Hand work ਦੇ ਸੂਟ ਹਮੇਸ਼ਾ ਅੱਛੇ ਲੱਗਦੇ ਹਨ, ਕਿਉਂਕਿ ਦੇਖੋ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਪੈਚ ਵਰਕ ਲਗਾ ਕੇ ਇਹਦੇ ਇੱਕ ਕੱਟ ਵਰਕ ਦਿੱਤਾ ਹੈ, ਹੈਂਡ ਐਮਬ੍ਰੋਇਡਰੀ ਕੀਤੀ ਹੈ। ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਸਭ ਇਹਦਾ ਪ੍ਰਾਈਸ ਪੁੱਛਣਗੇ ਜੀ। ਇਹ ਬਹੁਤ ਕੋਸਟਲੀ ਸੂਟ ਆ, ਕਿਉਂਕਿ ਫੋਰ ਸਾਈਡ ਦੁਪੱਟਾ ਬਣਿਆ, ਸੂਟ ਕਾਫੀ ਜ਼ਿਆਦਾ ਹੈਵੀ ਬਣਿਆ ਹੋਇਆ। ਬਟ ਸਾਰੇ ਜਾਣੇ ਇਹ ਬਣਾ ਨਹੀਂ ਸਕਦੇ, ਪਸੰਦ ਸਭ ਨੂੰ ਹੋਊਗਾ, ਕਹਿਣਗੇ ਕੋਸਟਲੀ ਬਹੁਤ ਆ, ਫਿਰ ਅਸੀਂ ਕਿਸ ਤਰ੍ਹਾਂ ਇਹਨੂੰ ਬਣਾਈਏ। ਹਾਂਜੀ, ਇਸ ਦੇ ਵਿੱਚ ਦੂਸਰਾ ਆਪਸ਼ਨ ਹੁੰਦਾ ਹੈ, ਤੁਸੀਂ ਮਿਕਸ ਵਰਕ ਕਰਵਾ ਸਕਦੇ ਹੋ, ਜਿਹਦੇ ਵਿੱਚ ਆਰੀ ਵਰਕ ਆਏਗਾ ਐਂਡ hand work ਆਏਗਾ। ਇਹ ਜਿਹੜਾ ਹੈਗਾ ਜੀ ਕਲਰ ਕੰਬੀਨੇਸ਼ਨ ਤੁਸੀਂ ਇਸ ਤਰ੍ਹਾਂ ਦੇ ਕਰਵਾ ਸਕਦੇ ਹੋ, ਬਟ ਆਰੀ ਵਰਕ ਜ਼ਿਆਦਾ ਹੋਏਗਾ ਤੇ hand work mix ਕਰਵਾ ਕੇ, ਜਿਵੇਂ ਕਿ ਇਹ ਸੂਟ ਬਣਿਆ ਹੋਇਆ। ਇਹ ਜਿਵੇਂ ਕਿ ਦਸ ਹਜ਼ਾਰ ਦਾ ਸੂਟ ਹੋਵੇ ਤਾਂ ਪੰਜ ਹਜ਼ਾਰ ਦੇ ਵਿੱਚ ਤੁਸੀਂ ਇਹ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਪੇਮੈਂਟ ਜਿਹੜੀ ਹਾਫ ਹੋ ਜਾਂਦੀ ਆ। ਘੱਟ price ਦੇ ਵਿੱਚ ਤੁਸੀਂ ਡਿਜ਼ਾਈਨਰ ਸੂਟ ਬਣਵਾ ਸਕਦੇ ਹੋ। ਕਾਫੀ ਜ਼ਿਆਦਾ ਟ੍ਰੈਂਡ ਹੈਗਾ ਇਸ ਐਮਬ੍ਰੋਇਡਰੀ ਦਾ ਵੀ। ਮਿਕਸ ਦੇ ਵਿੱਚ ਤੁਸੀਂ ਗੈਸ ਨਹੀਂ ਕਰ ਸਕਦੇ। ਦੇਖੋ, ਲੱਗ ਰਿਹਾ ਨਾ ਕਿ ਪ੍ਰੋਪਰ hand work ਕੀਤਾ ਹੁੰਦਾ। ਇਹ ਜਿਹੜੇ ਮੈਮ ਨੇ ਸਾਨੂੰ ਪਿਕਸ ਭੇਜੀ ਸੀ, ਉਹਨਾਂ ਨੇ ਪ੍ਰੋਪਰ hand work ਦਾ ਸੂਟ ਸੀ ਇਹ, ਜਿਹੜੀ ਪਿਕਸ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਸੀ। ਬਟ ਉਹ ਕਹਿੰਦੇ ਸੀ ਕਿ ਅਸੀਂ ਇੰਨਾ ਜ਼ਿਆਦਾ ਪੈਸੇ ਨਹੀਂ ਦੇ ਸਕਦੇ, ਕੋਸਟਲੀ ਬਹੁਤ ਆ, ਬਟ ਸਾਨੂੰ ਡਿਜ਼ਾਈਨ ਸੇਮ ਚਾਹੀਦਾ। ਤੇ ਅਸੀਂ ਉਹਨਾਂ ਨੂੰ ਇਹ ਆਪਸ਼ਨ ਦਿੱਤੀ ਕਿ ਤੁਸੀਂ ਆਰੀ ਐਂਡ ਹੈਂਡ ਮਿਕਸ ਕਰਵਾ ਸਕਦੇ ਹੋ। ਦੇਖੋ ਜੀ, ਇਹ ਆਰੀ ਵਰਕ ਦਾ ਫਲਾਵਰ ਬਣਿਆ ਹੋਇਆ, ਵਿੱਚ ਇਹਨੂੰ ਆਪਾਂ hand work ਦੇ ਨਾਲ ਹਾਈਲਾਈਟ ਕੀਤਾ ਹੋਇਆ। ਆਰੀ ਦਾ ਹੁੰਦਾ ਕਿ ਇਹ ਸਾਰੀ ਗੋਲਡਨ ਦੇ ਵਿੱਚ ਹੁੰਦੀ ਆ, ਤੇ ਇਸ ਕਰਕੇ ਜਦੋਂ ਤੁਸੀਂ ਦੂਰੋਂ ਤੋਂ ਇਹਦੀਆਂ ਪਿਕਸ ਲੈਂਦੇ ਹੋ ਜਾਂ ਫਿਰ ਆਪਣੀ ਕੋਈ ਪਿਕਸ ਲੈਂਦੇ ਹੋ, ਤਾਂ ਸੂਟ ਦੇ ਤੁਸੀਂ ਕੋਈ ਗੈਸ ਨਹੀਂ ਕਰ ਸਕਦਾ ਜੀ ਇਹਦੇ ਪ੍ਰੋਪਰ hand work ਹੋਇਆ, ਆਰੀ ਮਿਕਸ ਹੋਇਆ ਹੈ ਨਾ, ਕਿਉਂਕਿ ਡਿਜ਼ਾਈਨਸ ਵੀ ਬਹੁਤ ਹੀ ਜ਼ਿਆਦਾ ਸੋਹਣੇ ਬਣ ਜਾਂਦੇ ਨੇ ਇਹਦੇ ਵਿੱਚ। ਬੈਕ ਨੈਕ ਵੀ ਬਣਾਇਆ ਆਪਾਂ, ਫਰੰਟ ਤੋਂ ਵੀ ਰੈਡੀ ਕੀਤਾ ਹੈ, ਘੇਰਾ ਬਣਿਆ ਹੋਇਆ ਸੂਟ ਬਹੁਤ ਸੋਹਣਾ। ਕਲਰ ਆਪਸ਼ਨ ਵੀ ਇਹਦੇ ਵਿੱਚ ਤੁਸੀਂ ਚੇਂਜ ਕਰਵਾ ਸਕਦੇ ਹੋ। ਮੇਨ ਹੁੰਦਾ ਹੈ ਕਿ ਤੁਸੀਂ ਘੱਟ ਰੇਟ ਦੇ ਵਿੱਚ ਬਣਵਾ ਸਕਦੇ ਹੋ। ਸਲੀਵਸ ਤੇ ਕੰਮ ਨਹੀਂ ਕੀਤਾ ਗਿਆ, ਕਿਉਂਕਿ ਉਹਨਾਂ ਨੇ ਪੌਂਚਿਆਂ ਤੇ ਕੰਮ ਕਰਵਾ ਲਿਆ ਸੀਗਾ। ਹਾਂਜੀ, ਕਿਉਂਕਿ ਟ੍ਰੈਂਡ ਹੈਗਾ ਤੇ ਪੌਂਚਿਆਂ ਤੇ ਵਰਕ ਕਰਵਾ ਲਿਆ। ਤੇ ਤੁਸੀਂ ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ, ਪ੍ਰੋਪਰ hand work ਦੀ ਤਰ੍ਹਾਂ ਲੱਗ ਰਿਹਾ। ਤੇ ਜੇਕਰ ਤੁਸੀਂ hand work ਨਹੀਂ ਕਰਵਾਉਣਾ ਚਾਹੁੰਦੇ, ਜ਼ਿਆਦਾ ਕੋਸਟਲੀ ਲੱਗ ਰਿਹਾ, ਤਾਂ ਤੁਸੀਂ ਮਿਕਸ ਜਿਹੜਾ ਵਰਕ ਕਰਵਾ ਕੇ ਆਪਣੀ ਜਿਹੜੇ ਸੂਟ ਆਪਣੀ ਪਸੰਦ ਦੇ ਤਿਆਰ ਕਰਵਾ ਸਕਦੇ ਹੋ, ਕਿਉਂਕਿ ਇੱਦਾਂ ਦੇ ਬਣੇ ਹੋਏ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਕਿਉਂਕਿ ਵੈਸੇ ਵੀ ਜ਼ਿਆਦਾਤਰ ਬੁਟੀਕਸ ਜਿਹੜੀਆਂ ਹੁੰਦੀਆਂ ਨੇ, ਉਹ ਮਿਕਸ ਹੀ ਵਰਕ ਕਰਕੇ ਦਿੰਦੇ ਨੇ, ਕਿਉਂਕਿ ਜ਼ਿਆਦਾ ਸੂਟ ਹਮੇਸ਼ਾ ਹੀ hand work ਜਿਹੜਾ ਉਹ ਕੋਸਟਲੀ ਹੀ ਪੈਂਦਾ ਹੈ, ਸਭ ਦੀ ਪਹੁੰਚ ਤੋਂ ਦੂਰ ਹੁੰਦਾ। ਤਾਂ ਤੁਸੀਂ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ।